ਪਹਿਲੀ ਤਾਂ ਗੱਲ, ਜਿਹੜੇ ਮੈਂ ਉਪਾਅ ਪਾਉਂਦੀ ਹਾਂ, ਇਹ ਉਪਾਅ ਕੋਈ ਵੀ ਇਹਦੇ ਵਿੱਚ ਮੇਰਾ ਰੋਲ ਨਹੀਂ, ਮੈਨੂੰ ਬਾਬਾ ਜੀ ਦਿੰਦੇ ਨੇ। ਪਹਿਲੇ ਦਿਨ ਵੀ ਵੀਡੀਓ ਪਾਈ ਸੀ ਤੇ ਮੈਂ ਹੁਣ ਵੀ ਉਹੀ ਗੱਲ ਕਹਿਨੀ ਆ, ਜਿਹੜਾ ਜਿਹੜਾ ਮੈਨੂੰ ਉਪਾਅ ਜਿਵੇਂ ਜਿਵੇਂ ਦੱਸਦੇ ਨੇ, ਮੈਂ ਉਸ ਤਰ੍ਹਾਂ ਆਪਣਾ ਪੰਜਾਬੀ ਦੇ ਵਿੱਚ ਤੁਹਾਡੇ ਤੱਕ ਪਹੁੰਚਾਉਂਦੀ ਹਾਂ। ਦੂਜੀ ਗੱਲ ਰਹੀ, ਮੈਂ ਜੋਤਸ਼ ਦਾ ਕੰਮ, ਪਰ ਮੇਰਾ ਜਿਹੜਾ ਜੋਤਸ਼ ਆ ਤੁਹਾਡੇ ਵਾਲਾ ਨਹੀਂ ਹੈਗਾ। ਮੈਂ ਕਹਿੰਦੀ ਹਾਂ ਤੁਰੀ ਜਾਂਦੀ ਗੱਲ, ਮਨ ਤੇ ਆਇਆ, ਕਿਸੇ ਦਾ ਹੱਥ ਫੜਿਆ, ਸਭ ਕੁਝ ਦੱਸ ਦਿੰਦੀ ਹਾਂ, ਪਰ ਰੋਜ਼-ਰੋਜ਼ ਨਹੀਂ। ਇਹ ਗੱਲ ਵੀ ਦਾਅਵੇ ਵਾਲੀ ਹੈ, ਸਾਡੇ ਪਿੰਡ 'ਚ ਕਾਫੀ ਲੋਕਾਂ ਨੂੰ ਪਤਾ, ਜਿਨ੍ਹਾਂ ਨੂੰ ਪਤਾ ਤੇ ਉਹ ਇਸ ਚੀਜ਼ ਨੂੰ ਮੰਨਦੇ ਨੇ, ਹੈਂ। ਬਾਕੀ ਰਹੀ ਗੱਲ, ਉਹ ਆ ਮੇਰਾ ਸਹਿਜ ਸਹਿਜ ਸੁਭਾਅ ਗੱਲ ਕਹਿਣੀ ਆ, ਤੁਰੀ ਜਾਂਦੀ ਨੇ, ਚਾਹੇ ਉਹ ਕਿਸੇ ਦੇ ਹਰਖ ਚੜ੍ਹ ਗਿਆ ਜੇ ਮੈਨੂੰ, ਚਾਹੇ ਉਹ ਘਰ ਦੇ ਤੇ, ਚਾਹੇ ਉਹ ਬਗਾਨੇ ਤੇ, ਓਕਣ ਹੋਣੀ ਹੋਈ ਆ ਜਿਹੜੀ ਮੈਂ ਗੱਲ ਕਹਿ ਦੇਣੀ ਆ, ਇਹ ਦਾਅਵੇ ਨਾਲ ਹੈ ਮੇਰੀ ਗੱਲ। ਮੈਂ ਕੋਈ ਜੋਤਸ਼ੀ ਨਹੀਂ, ਕੋਈ ਮੈਂ ਸਿਆਣਾ ਨਹੀਂ, ਕੋਈ ਮੈਂ ਧਾਗਾ ਨਹੀਂ ਦਿੰਦੀ, ਕੋਈ ਮੈਂ ਤਵੀਤ ਨਹੀਂ ਦਿੰਦੀ, ਕੋਈ ਮੈਂ ਪੈਸੇ ਨਹੀਂ ਲੈਂਦੀ। ਇਹ ਬਾਬਾ ਜੀ ਮੈਨੂੰ ਦੱਸਦੇ ਨੇ ਉਪਾਅ, ਮੈਂ ਤੁਹਾਨੂੰ ਅੱਗੇ ਦਿੰਦੀ ਹਾਂ। ਐਵੇਂ ਘਰ ਬੈਠੇ ਮਗਜ਼ ਮਜੌਲੀਆਂ ਮਾਰੀ ਜਾਂਦੇ ਹੋ ਆਪੋ ਆਪਦੀਆਂ, ਉਹ ਜੇ ਵੋ, ਉਹ ਫਲਾਨਾ ਢਿਮਕਾ। ਪਹਿਲੀ ਤਾਂ ਗੱਲ ਇਹ ਸੋਚੋ, ਮੇਰਾ ਕੋਈ ਸਕੈਨਰ ਲਾਇਆ ਹੋਇਆ? ਨਾ ਹੀ ਤਾਂ ਮੇਰਾ ਕੋਈ ਸਕੈਨਰ ਲਾਇਆ। ਪਹਿਲੇ ਦਿਨ ਤੋਂ ਮੈਂ ਇੱਕੋ ਹੀ ਗੱਲ ਕਹਿਨੀ ਆ ਵੀ ਜੋ ਮੈਂ ਦੱਸਦੀ ਆ, ਬਾਬਾ ਜੀ ਮੈਨੂੰ ਦੱਸਦੇ ਨੇ ਤੇ ਮੈਂ ਤੁਹਾਡੇ ਤੱਕ ਦੱਸਦੀ ਹਾਂ। ਦੂਜੀ ਗੱਲ ਰਹੀ, ਜਿਹੜਾ ਮੇਰੇ ਵਾਲਾ ਜੋਤਸ਼ ਆ, ਉਹ ਤਾਂ ਫਿਰ ਇਹ ਸੋਚ ਲਿਓ, ਜਿੱਦਣ ਮੈਂ ਚਲਾਤਾ, ਮੈਂ ਚਲਾਉਂਦੀ ਵੀ ਆ, ਪਰ ਮੈਂ ਲੈਂਦੀ ਉਹਦਾ ਵੀ ਕੋਈ ਪੈਸਾ ਨਹੀਂ, ਅੱਜ ਤੱਕ ਨਹੀਂ ਕਿਸੇ ਤੋਂ ਲਿਆ। ਉਹ ਤਾਂ ਤੁਰੀ ਜਾਂਦੀ ਛਿੱਟਾ ਦਿੰਨੀ ਆ ਮੈਂ। ਪਤਾ ਨਹੀਂ ਕਿਹੜਾ ਟਾਈਮ ਕੋਈ ਬੱਸ 'ਚ ਵੀ ਚਾਹੇ ਬੈਠਾ ਹੋਵੇ, ਉਹਨੂੰ ਵੀ ਕਹਿ ਦਿੰਦੀ ਆ, ਉਹਦੇ ਵੀ ਵਾਰੇ ਨਿਆਰੇ ਕਰ ਦਿੰਦੀ ਆ। ਪਰ ਕਈ ਵਾਰੀ ਘਰ ਦੇ ਵਿੱਚ ਵੀ ਮੈਂਬਰਾਂ ਨੂੰ ਨਹੀਂ ਲੈਣਾ ਆਉਂਦੀ ਹੁੰਦੀ ਉਹ ਗੱਲ। ਜਿਹੜੇ ਲੁੱਟਦੇ ਨੇ, ਉਹ ਬਹੁਤ ਲੁੱਟ ਗਏ ਨੇ ਮੇਰੇ ਕੋਲ, ਬਹੁਤ ਕੁਝ ਲੈ ਗਏ ਨੇ। ਪਰ ਗੱਲ ਮੇਰੀ ਉਹ ਇਹ ਨਹੀਂ ਵੀ ਹਰ ਰੋਜ਼ ਹੀ ਕਹਿੰਦੀ ਆ ਮੈਂ, ਨਾ, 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 ਨਾ। ਹੋਇਆ ਕਿਤੇ ਸਥਾਈ, ਮਹੀਨੇ ਬਾਅਦ, 2 ਮਹੀਨੇ ਬਾਅਦ, 6 ਮਹੀਨੇ ਬਾਅਦ, ਪਰ ਉਹ ਕੋਈ ਪੁੱਛਿਆ ਨਹੀਂ ਹੁੰਦੀ। ਉਹ ਵੀ ਮੈਂ ਇਹ ਵੀ ਦਾਅਵੇ ਨਾਲ ਕਹਿੰਦੀ ਹਾਂ, ਮੈਂ ਕੋਈ ਪੁੱਛਿਆ ਨਹੀਂ ਦਿੰਦੀ ਹੈਗੀ। ਮੈਂ ਸਿਰਫ ਇੱਕ ਮਨ ਦੇ ਵਿੱਚ ਵਿਚਾਰ ਆਇਆ ਹੁੰਦਾ, ਉਹ ਕਿਸੇ ਇਨਸਾਨ ਦੇ ਉੱਤੇ ਜਾਂ ਮੇਰੀ ਰੂਹ ਖੁਸ਼ ਹੋ ਗਈ ਲਾ ਲਓ, ਆਤਮਾ ਖੁਸ਼ ਹੋ ਗਈ, ਜਾਂਦੀ ਜਾਂਦੀ ਗੱਫੇ ਵਰਤਾ ਜਾਣੀ। ਇਹ ਪਿੰਡ ਦੇ ਵਿੱਚ ਮੇਰਾ ਇੱਕ ਗੱਲ ਬਣੀ ਹੋਈ ਆ। ਬਹੁਤ ਸਾਰੇ ਸਾਡੇ ਪਿੰਡ ਦੇ ਨੂੰ ਇਹ ਗੱਲ ਬਾਰੇ ਪਤਾ, ਮੈਂ ਪਿੰਡ 'ਚ ਬੈਠੀ ਹਾਂ, ਕੋਈ ਮੈਂ ਸ਼ਹਿਰ 'ਚ ਨਹੀਂ ਹੈਗੀ, ਕੋਈ ਮੈਂ ਲੁਧਿਆਣੇ 'ਚ ਨਹੀਂ ਬੈਠੀ ਹੈਗੀ ਵੀ ਮੈਨੂੰ ਕੋਈ ਜਾਣਦਾ ਨਹੀਂ। ਮੈਨੂੰ 20-20 ਮੀਲ 'ਚ ਲੋਕ ਜਾਣਦੇ ਨੇ। ਤੋਂ ਪਹਿਲਾਂ ਤਾਂ ਅੱਜ ਤੁਹਾਡੇ ਨਾਲ ਮੈਂ ਇੱਕ ਖਾਸ ਗੱਲ ਕਰਨ ਲੱਗੀ ਹਾਂ ਵੀ ਮੈਂ ਚੌਥੇ ਨੂੰ ਆਪਦਾ ਫੋਨ ਨੰਬਰ ਲਾਉਂਗੀ ਹਰ ਇੱਕ ਵੀਡੀਓ ਦੇ ਉੱਤੇ। ਜਿਹਨੇ ਵੀ ਮੇਰੇ ਨਾਲ ਗੱਲ ਕਰਨੀ ਹੈ, ਮੇਰੇ ਨਾਲ ਫੋਨ ਤੇ ਕਰ ਸਕਦਾ ਹੈ। ਤੇ ਜਿਹੜਾ ਵੀ ਕੋਈ ਮਾੜਾ ਜਿਹਾ ਗਲਤ ਬੋਲ ਗਿਆ, ਉਹਦੇ ਪੱਤੇ ਵੀ ਸਾਫ਼ ਕਰਵਾ ਦੂੰ ਮੈਂ। ਇੰਨਾ ਕੁ ਵੀ ਮੇਰੇ 'ਚ ਦਮ ਹੈਗਾ, ਇਹ ਨਾ ਸੋਚੋ।
ਬੜੇ ਤਕੜੇ ਤਕੜੇ ਰਿਸ਼ਤੇਦਾਰ ਨੇ, ਬਹੁਤ ਦੂਰ ਤੱਕ ਹੱਥ ਪੈਂਦਾ। ਭੁਲੇਖਾ ਵੀ ਕੱਢਦੇ ਹੋ ਇਹ ਗਲਤ ਕਮੈਂਟ ਕਰਨ ਵਾਲਾ ਵੀ ਤੇ ਗਲਤ ਫੋਨ ਕਰਨ ਵਾਲਾ ਵੀ। ਫੋਨ ਵਾਲਾ ਹਜੇ ਪਕੜਿਆ ਨਹੀਂ ਜਾਂਦਾ, ਕਮੈਂਟ ਵਾਲਾ, ਫੋਨ ਵਾਲਾ ਪਕੜਿਆ ਵੀ ਬਹੁਤ ਛੇਤੀ ਜਾਣਾ ਵਾ। ਸਮਝ ਗਏ ਨਾ ਮੇਰੀ ਗੱਲ ਨੂੰ? ਤਾਂ ਹੀ ਮੈਂ ਫੋਨ ਨੰਬਰ ਨੰਗਾ ਚਿੱਟਾ ਤੁਹਾਨੂੰ 4 ਦਿਨ ਪਹਿਲਾਂ ਦੱਸਿਆ। ਮੈਂ ਆਪਦਾ ਫੋਨ ਨੰਬਰ ਲਾਵਾਂਗੀ ਤੇ ਫੋਨ ਤੇ ਗੱਲ ਕਰਾਂਗੀ ਸਾਰਿਆਂ ਨਾਲ। ਇੱਕ ਗੱਲ ਹੋਰ ਰਹੀ, ਅੱਜ ਦਾ ਜਿਹੜਾ ਤੁਹਾਨੂੰ ਮੈਂ ਦੱਸਣ ਲੱਗੀ ਆ ਨਜ਼ਰ ਤੋਂ, ਕਿਸੇ ਵੀ ਕਿਸਮ ਦੀ ਨਜ਼ਰ, ਘਰ ਨੂੰ, ਮਕਾਨ ਨੂੰ, ਪਸ਼ੂ ਨੂੰ, ਗੱਡੀ ਨੂੰ, ਦੁਕਾਨ ਨੂੰ, ਤੁਹਾਡੇ ਕਾਰੋਬਾਰ ਨੂੰ, ਤੁਹਾਡੇ ਬਿਜ਼ਨਸ ਨੂੰ, ਤੁਹਾਡੀ ਨੌਕਰੀ ਨੂੰ, ਤੁਹਾਡੇ ਬੱਚੇ ਨੂੰ, ਤੁਹਾਡੇ ਜਵਾਨ ਪੁੱਤ ਨੂੰ, ਧੀ ਨੂੰ ਜਾਂ ਬਜ਼ੁਰਗ ਨੂੰ। ਕਰਨਾ ਕੀ ਆ? ਨੌ ਲੌਂਗ ਲੈਣੇ ਨੇ, ਉਲਟੇ ਹੱਥ ਘੁਮਾ ਕੇ ਤਵਾ ਰੱਖੋ ਗੈਸ ਤੇ ਗਰਮ, ਉਹਦੇ ਉੱਤੇ ਪਾ ਦੇਣੇ ਨੇ, ਉਹਦੀ ਸਵਾਹ ਹੋਊ, ਸਿੰਕ 'ਚ ਪਾ ਦਿਓ। ਨਜ਼ਰ ਛੂ ਮੰਤਰ। ਜੇ ਤੁਸੀਂ ਮਿਹਨਤ ਨਹੀਂ ਕਰੋਗੇ, ਪੈਸੇ ਕੋਠੋਂ ਉੱਤੇ ਨਹੀਂ ਆਉਂਦੇ ਹੈਗੇ। ਉਪਾਅ ਕਰੋ, ਤੁਹਾਡੇ ਕੰਮ ਬੰਦ ਹੋਏ ਨੇ, ਉਹ ਚੱਲਣਗੇ, ਪਰ ਮਿਹਨਤ ਤਾਂ ਕਰਨੀ ਪਊਗੀ। ਜੇ ਕਹੀਏ ਹੱਥ ਤੇ ਹੱਥ ਧਰ ਕੇ ਬਹਿ ਜਾਓ, ਟੋਟਕਾ ਕਰ ਲਿਆ ਜੀ, ਉਪਾਅ ਕਰ ਲਿਆ ਜੀ, ਪੈਸੇ ਆਏਂਗੇ, ਨਹੀਂ। ਹਾਂ, ਇੱਕ ਗੱਲ ਹੈਗੀ ਆ, ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਤੁਹਾਡੇ ਕੋਲੇ ਪੈਸਾ ਨਹੀਂ ਟਿਕ ਰਿਹਾ, ਤੁਹਾਡਾ ਪੈਸਾ ਜਾਇਆ ਜਾ ਰਿਹਾ, ਬਿਮਾਰੀ ਤੇ ਲੱਗਦਾ ਜਾਂ ਕਿਤੇ, ਉਹ ਉਪਾਅ ਜ਼ਰੂਰ ਹੈਗੇ ਨੇ। ਜਦੋਂ ਵੀ ਤੁਸੀਂ ਘਰ ਤੋਂ ਬਾਹਰ ਨਿਕਲਣਾ, ਜੁੱਤੀ ਦੇ ਥੱਲੇ ਰੈੱਡ ਰੰਗ ਦਾ 22 ਲਿਖਣਾ, ਹਰ ਰੋਜ਼ 22, ਦੋ ਦੂਏ। ਇੱਕ ਗੱਲ ਦੇਖੋ, ਧਿਆਨ ਨਾਲ ਸੁਣੋ, ਮਿਹਨਤ ਕਰੋਗੇ ਪੈਸਾ ਆਊਗਾ, ਪੈਸਾ ਟਿਕਣ ਲੱਗ ਜੂਗਾ, ਕੰਮ ਕਰਨਾ ਹੀ ਪੈਣਾ। ਇਹ ਨਹੀਂ ਹੈ ਵੀ ਅਸੀਂ ਟੋਟਕਾ ਕਰ ਲਿਆ ਜੀ, ਸਾਡੇ ਕੋਲ ਤਾਂ ਪੈਸੇ ਹੀ ਨਹੀਂ ਆਏ। ਹਿੰਮਤ ਤੁਸੀਂ ਕਰਨੀ ਹੈ, ਪੈਸਾ ਟਿਕਣ ਲੱਗ ਜੂ, ਪੈਸੇ ਦੇ ਵਿੱਚ ਬਰਕਤ ਰਹਿਣ ਲੱਗ ਜੂ, ਪੈਸਾ ਵਧਣ ਲੱਗ ਜੂ। ਹੈਂ, ਤੁਸੀਂ ਆਪਦਾ ਬੈਲੈਂਸ ਦੇਖ ਲਿਓ, ਕੰਮ ਕਰਦੇ ਹੋ ਨਾ ਜੇ, ਉਸ ਦਿਨ ਤੋਂ 20 ਦਿਨਾਂ ਬਾਅਦ ਦੇਖ ਲਿਓ, ਤੁਹਾਡੇ ਬੈਲੈਂਸ ਦੇ ਵਿੱਚ ਬੈਂਕ ਬੈਲੈਂਸ ਜਿਹੜਾ ਵਧੂਗਾ। ਉੱਥੋਂ ਜਿਹੜਾ ਤੁਸੀਂ ਵਾਰ-ਵਾਰ ਕਢਾਉਂਦੇ ਹੋ, ਤੁਹਾਨੂੰ ਕਢਾਉਣ ਦੀ ਜ਼ਰੂਰਤ ਨਹੀਂ ਪਊਗੀ। ਇੱਕ ਗੱਲ ਹੋਰ ਧਿਆਨ ਨਾਲ ਸੁਣੋ, ਜੇ ਤੁਹਾਡਾ ਕੋਈ ਕੰਮ ਨਹੀਂ ਬਣਦਾ, ਉਹਦੇ ਲਈ ਜ਼ਰੂਰ ਮੈਂ ਦੱਸਦੀ ਹਾਂ, ਧਨ ਨਹੀਂ ਟਿਕਦਾ, ਬਿਮਾਰੀ ਤੇ ਲੱਗਦੇ ਨੇ, ਉਹ ਤੁਸੀਂ ਉਪਾਅ ਕਰੋਗੇ ਸਭ ਕੁਝ ਠੀਕ ਹੋਊਗਾ, ਪਰ ਮਿਹਨਤ ਤੁਹਾਨੂੰ ਕਰਨੀ ਹੀ ਪਊਗੀ। ਹਾਂ, ਜਿਹੜੇ ਤਾਂ ਜੈਂਟਸ ਨੇ ਉਹ ਚਿੱਟੀ ਜੁੱਤੀ ਨਾ ਪਾਉਣ, ਲੇਡੀ ਭਾਵੇਂ ਕਿਸੇ ਵੀ ਕਲਰ ਦੀ ਪਾਵੇ, ਜੁੱਤੀ ਦੇ ਨੀਚੇ ਹਰ ਰੋਜ਼ 22 ਲਿਖਣਾ, ਦੋ ਦੂਏ। ਕਿਸੇ ਵੀ ਕੰਮ ਲਈ ਜਾਣਾ ਜਾਂ ਕਿਤੇ ਵੀ ਘਰੋਂ ਬਾਹਰ ਨਿਕਲਣਾ, ਚਾਹੇ ਜੁੱਤੀ ਦੇ ਥੱਲੇ 22 ਲਿਖਿਆ ਤਾਂ ਵੀ ਤੁਸੀਂ ਹਰ ਰੋਜ਼ ਉਹਦੇ ਉੱਪਰ ਫੇਰ ਦੁਬਾਰਾ 22 ਲਿਖ ਲੈਣਾ, ਦੋ ਦੂਏ। ਜੇ ਨਹੀਂ ਕੰਮ ਮਿਲਦਾ, ਕੰਮ ਮਿਲਣ ਲੱਗ ਜੂ, ਜਾਂ ਅੜਿਆ ਹੋਇਆ ਕਿਸੇ ਕੋਲੇ ਪੈਸਾ ਮਿਲ ਜਾ, ਉਹ ਅੜਿਆ ਹੋਇਆ ਪੈਸਾ ਨਹੀਂ ਦਿੰਦਾ ਕੋਈ, ਉਹ ਮਿਲਣ ਲੱਗ ਜੂ। ਜਿਵੇਂ ਰਿਕਸ਼ਾ ਚਲਾਇਆ, ਅਗਲਾ ਕਹਿੰਦਾ ਚਲੋ ਸਾਡੇ ਕੋਲ ਨਹੀਂ ਤੇਰੇ ਲਈ ਕੁਛ ਹੈਗਾ। ਇਹੋ ਜਿਹੇ ਕੰਮਾਂ ਦੇ ਵਿੱਚ ਪੈਸੇ ਤੁਹਾਡੇ ਨਹੀਂ ਅੜਨਗੇ, ਤੁਹਾਡੀ ਮਿਹਨਤ ਕਰੀ ਹੀ ਤੁਹਾਨੂੰ ਅਗਲਾ ਦਊਗਾ ਹੀ ਦਊਗਾ।